ਕਹਿੰਦੇ ਉਹ ਨੇੜੇ ਆ ਤੁਹਾਡੇ। ਨਿਕਟ ਨਾ ਦੇਖੈ ਪਰ ਗ੍ਰਹਿ ਜਾਏ। ਅਸੀਂ ਦੂਜੇ ਘਰ ਨੂੰ ਦੇਖਣ ਦੇ ਆਦੀ ਹਾਂ ਗੁਰਮੁਖੋ, ਸਰੀਰ ਦੂਜਿਆਂ ਦੇ ਸਰੀਰ ਦੇਖਦੇ ਅਸੀਂ, ਆਪਣੇ ਅੰਦਰ ਨਹੀਂ ਗੁਰਮੁਖੋ ਦੇਖਦੇ। ਨਿਕਟ ਨਾ ਦੇਖੇ ਪਰ ਗ੍ਰਹਿ ਜਾਏ, ਮਾੜਾ ਪਰਾਇਆ ਧਨ ਦੇਖਦੇ ਅਸੀਂ ਗੁਰਮੁਖੋ, ਆਪਣੇ ਅੰਦਰ ਨਹੀਂ ਝਾਤੀ ਮਾਰਦੇ ਆਪਾਂ। ਨਿਕਟ ਨਾ ਦੇਖੇ ਪਰ ਗ੍ਰਹਿ ਜਾਏ, ਮਹਾਰਾਜ ਨੇ ਪਰਾਇਆ ਧਨ ਦੇਖਦਾ, ਦੂਜਿਆਂ ਨੂੰ ਦੇਖਣ ਦਾ ਆਦੀ ਹੋ ਚੁੱਕਾ। ਅਸੀਂ ਗੁਰੂ ਦਾ ਉਪਦੇਸ਼ ਨਹੀਂ ਸੁਣਿਆ। ਗੁਰੂ ਨੇ ਦਾ ਪਰਦਾ ਜਿਹੜਾ ਪਾਸੇ ਕਰ ਦਿੱਤਾ। ਮਹਾਰਾਜ ਕਹਿੰਦੇ ਗੁਰੂ ਦਾ ਉਪਦੇਸ਼ ਸੁਣੋਗੇ ਨਾ ਤੁਸੀਂ, ਅਸੀਂ ਸੁਣਦੇ ਕਿੱਥੇ ਆ ਗੁਰਮੁਖੋ, ਸਾਡਾ ਮਨ ਹੀ ਨਹੀਂ ਲੱਗਦਾ ਗੁਰਬਾਣੀ। ਮਹਾਰਾਜ ਕਹਿੰਦੇ ਜਦੋਂ ਸੁਣੋਗੇ ਨਾ, ਤੁਹਾਡਾ ਭਰਮ ਦਾ ਪਰਦਾ ਜਿਹੜਾ ਦੂਰ ਹੋ ਜਾਏਗਾ। ਤੁਹਾਨੂੰ ਨੇੜੇ ਮਾਲਕ ਨਿਰੰਕਾਰ ਜਿਹੜਾ ਗੁਰੂ ਨੇੜੇ ਕਰਕੇ ਦਿਖਾ ਦੂਗਾ, ਜਿਹੜਾ ਅਸੀਂ ਦੂਰ ਸਮਝਦੇ ਹਾਂ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਮਹਾਰਾਜ ਕਹਿੰਦੇ ਵੀ ਤੁਸੀਂ ਨੇੜੇ ਦੇਖ ਲਓਗੇ ਜਿਹੜਾ ਦੂਰ ਸਮਝਦੇ। ਇਹ ਜਿਹੜਾ ਜਿੰਨਾ ਵੀ ਪਸਾਰਾ ਨਾ ਗੁਰਮੁਖੋ, ਇਹ ਪਾਰ ਬ੍ਰਹਮ ਦਾ। ਉਸੇ ਘਰ ਵਿੱਚ ਅਸੀਂ ਇੱਕ ਥਾਂ ਰਹਿੰਦੇ ਹਾਂ, ਅਸੀਂ ਇੱਕੋ ਜਗ੍ਹਾ ਰਹਿੰਦੇ ਹਾਂ, ਪਰ ਸਾਡੀ ਪਛਾਣ ਨਹੀਂ ਆ। ਇੱਕੇ ਘਰ ਦੇ ਵਿੱਚ ਅਸੀਂ ਰਹਿੰਦੇ ਹਾਂ। ਪਛਾਣ ਹੋਣ ਤੇ ਭੇਦ ਆ ਗਿਆ ਸਾਨੂੰ, ਸਾਨੂੰ ਭੇਦ ਆ ਗਿਆ ਏ। ਭਗਤ ਇੱਥੇ ਸਾਡੇ ਵਿੱਚ ਹੀ ਆ, ਆਕਾਰ ਵਿੱਚ ਹੁੰਦੇ ਆ, ਉਹਨਾਂ ਦਾ ਮਨ ਨਾਮ ਵਿੱਚ ਸਮਾਇਆ ਆ। ਭਗਤ ਜਿੱਥੇ ਵੀ ਜਾਵੇਗਾ ਨਾ, ਸੰਤ ਜਿੱਥੇ ਵੀ ਜਾਵੇਗਾ, ਉੱਥੇ ਮਹਾਰਾਜ ਦੀ ਉਸਤਤ ਕਰੇਗਾ, ਨਾਮ ਦਾ ਅਭਿਆਸ ਕਰੇਗਾ, ਉਹ ਥਾਂ ਪਵਿੱਤਰ ਹੋ ਜਾਏਗੀ ਗੁਰਮੁਖੋ। ਸੰਤ ਭਗਤ ਜਿੱਥੇ ਵੀ ਜਾਣ, ਨਿਸ਼ਾਨੀ ਦੱਸ ਰਹੇ ਆ, ਉਹ ਜਿੱਥੇ ਵੀ ਜਾਊਗਾ ਨਾ ਸੰਤ, ਉਹ ਨਾਮ ਜਪਾਏਗਾ, ਸਿਮਰਨ ਕਰਾਏਗਾ, ਉਹ ਜਗ੍ਹਾ ਪਵਿੱਤਰ ਹੋ ਜਾਏਗੀ। ਜਿੱਥੇ ਜਾਏ ਭਗਤ ਸੋ ਥਾਨ ਸੁਹਾਵਣਾ, ਉਹ ਸਥਾਨ ਜਿਹੜਾ ਸੁਹਾਵਣਾ ਹੋ ਜਾਏ, ਪਵਿੱਤਰ ਹੋ ਜਾਏਗਾ। ਸਗਲੇ ਹੋਏ ਸੁਖ ਹਰ ਨਾਮ ਧਿਆਵਣਾ, ਸੁੱਖ ਮਿਲੇਗਾ ਗੁਰਮੁਖ ਉਹਨਾਂ ਦਾ ਸੰਗ ਕਰਕੇ। ਨਹੀਂ ਤਾਂ ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸੰਸਾਰ ਦੇ ਵਿੱਚ ਹਰੇਕ ਜੀਵ ਦੁਖੀ ਆ। ਜਦੋਂ ਆਪਾਂ ਉਹਨਾਂ ਦਾ ਸੰਗ ਕਰਦੇ ਹਾਂ ਤੇ ਸਾਡਾ ਵੀ ਮਨ ਵਿਚਾਰਾਂ ਦੇ ਵਿੱਚ ਦੁਖੀ ਹੋ ਜਾਂਦਾ ਹੈ, ਅਸੀਂ ਵੀ ਦੁਖੀ ਹੋ ਜਾਂਦੇ ਹਾਂ। ਪਰ ਮਹਾਰਾਜ ਸਮਝਾ ਰਹੇ ਨੇ ਕਿ ਜੇਕਰ ਤੁਸੀਂ ਸੰਤਾਂ ਦਾ, ਭਗਤਾਂ ਦਾ ਸੰਗ ਕਰੋਗੇ ਨਾ, ਜਿਹੜੇ ਨਾਮ ਦੇ ਵਿੱਚ ਸਮਾਏ ਆ, ਤੁਹਾਨੂੰ ਸੁੱਖ ਪ੍ਰਾਪਤ ਹੋਏਗਾ। ਸਗਲੇ ਹੋਏ ਸੁਖ ਹਰ ਨਾਮ ਧਿਆਵਣਾ, ਨਾਮ ਧਿਆਓਗੇ, ਜਪੋਗੇ। ਜੀ ਕਰਨ ਜੈਕਾਰ ਨਿੰਦਕ ਮੋਏ ਪਚ, ਸਾਜਨ ਮਨ ਆਨੰਦ ਨਾਨਕ ਨਾਮ ਜਪ। ਜਦੋਂ ਨਾਮ ਜਪਾਂਗੇ ਨਾ, ਸਿਮਰਨ ਕਰਾਂਗੇ, ਆਨੰਦ ਦੀ ਪ੍ਰਾਪਤੀ ਹੋਊਗੀ ਗੁਰਮੁਖੋ। ਇਹ ਆਨੰਦ ਜਿਹੜਾ ਗੁਰਮੁਖੋ ਦ੍ਰਿਸ਼ਟਮਾਨ ਦੇ ਵਿੱਚ ਸਾਨੂੰ ਪ੍ਰਾਪਤ ਨਹੀਂ ਹੋ ਸਕਦਾ।
ਸਾਡੇ ਕੋਲ ਸੰਸਾਰੀ ਜਿੰਨਾ ਮਰਜ਼ੀ ਕਾਰੋਬਾਰ, ਬਿਜ਼ਨਸ ਹੋਵੇ, ਇਹ ਸਾਨੂੰ ਆਨੰਦ ਜਿਹੜਾ ਗੁਰਮੁਖੋ, ਇਹ ਨਾਮ ਜਪ ਕੇ ਸਿਮਰਨ ਕਰਕੇ ਹੀ ਪ੍ਰਾਪਤ ਹੋ ਸਕਦਾ ਹੈ। ਸੰਸਾਰੀ ਧਨ ਦੌਲਤ, ਗੱਡੀਆਂ ਜਿੰਨੀਆਂ ਮਰਜ਼ੀ ਸਾਡੇ ਕੋਲ ਹੋਣ ਗੁਰਮੁਖੋ, ਮੋਬਾਇਲ ਵਧੀਆ ਤੋਂ ਵਧੀਆ ਸਾਡੇ ਕੋਲ ਹੋਵੇ, ਪਰ ਜਿਹੜਾ ਆਨੰਦ ਗੁਰਮੁਖੋ ਇਹ ਸਿਮਰਨ ਕਰਕੇ, ਨਾਮ ਜਪ ਕੇ ਸਾਨੂੰ ਅਸਲ ਆਨੰਦ ਦੀ ਪ੍ਰਾਪਤੀ ਹੋ ਸਕਦੀ, ਕਿਉਂਕਿ ਉੱਥੇ ਨਾਮ ਦੀ ਤੇ ਸੱਚ ਦੀ ਉਸਤਤ ਹੁੰਦੀ ਹੈ। ਅਸੀਂ ਉਸ ਸੰਗਤ ਦਾ ਭੇਤ ਲੈਣਾ ਹੈ ਜੋ ਭਗਤਾਂ ਕੋਲ ਇਕੱਠੀ ਹੁੰਦੀ ਹੈ। ਕਈ ਵਾਰ ਸੰਗਤ ਐਸੀਆਂ ਜਗ੍ਹਾ 'ਤੇ ਵੀ, ਥਾਵਾਂ 'ਤੇ ਵੀ ਜੁੜਦੀ ਆ ਜਿੱਥੇ ਕੱਚੀਆਂ ਸਾਖੀਆਂ ਸੁਣਾਈਆਂ ਜਾਂਦੀਆਂ, ਸਾਖੀਆਂ ਸਾਨੂੰ ਸੁਣਾਉਂਦੇ ਆ। ਨਾਮ ਦੀ ਮਹਿਮਾ ਦਾ ਭੇਦ, ਨਿਰੰਕਾਰ ਦੀ ਉਸਤਤ ਘੱਟ ਹੁੰਦੀ ਉੱਥੇ, ਨਾਮ ਦੀ ਮਹਿਮਾ ਦਾ ਜਿਹੜਾ ਭੇਤ ਘੱਟ ਹੁੰਦਾ ਉੱਥੇ, ਨਿਰੰਕਾਰ ਦੀ ਉਸਤਤ ਵੀ ਘੱਟ ਹੁੰਦੀ, ਉੱਥੇ ਵੀ ਬਹੁਤ ਜ਼ਿਆਦਾ ਭੀੜ ਹੁੰਦੀ। ਮਹਾਰਾਜ ਕਹਿੰਦੇ ਭੁਲੇਖੇ ਦੇ ਵਿੱਚ ਨਾ ਪੈ ਜਾ, ਉੱਥੇ ਵੀ ਬਹੁਤ ਭੀੜ ਲੱਗੀ ਹੁੰਦੀ। ਸੰਤਾਂ ਮਹਾਤਮਾ ਦੀ ਉਸਤਤ ਆਮ ਹੁੰਦੀ ਉੱਥੇ, ਸੰਤ ਆਪਣੇ ਆਪ ਦੀ ਉਸਤਤ ਵਡਿਆਈ ਕਰੀ ਜਾਂਦੇ ਉੱਥੇ। ਇਸ ਕਰਕੇ ਸਾਨੂੰ ਭਗਤਾਂ ਦੀ ਸੰਗਤ ਦਾ ਭੇਦ ਦੇ ਦੇ ਦਿੱਤਾ ਹੈ ਕਿ ਉੱਥੇ ਕੇਵਲ ਤੇ ਕੇਵਲ ਸੱਚ ਦੀ, ਨਾਮ ਦੀ, ਉਹ ਬ੍ਰਹਮ ਦੀ ਵਿਚਾਰ ਹੋਵੇਗੀ। ਸੰਗਤ ਸਾਡੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ, ਸਾਨੂੰ ਦੱਸ ਰਹੇ ਆ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਕਈ ਆਪਾਂ ਦੇਖਦੇ ਹਾਂ ਦ੍ਰਿਸ਼ਟਮਾਨ ਦੇ ਵਿੱਚ ਗੁਰਮੁਖੋ ਬਾਬੇ ਆਪਣੀ ਸੰਤ ਜਿਹੜੇ ਆਪਣੀ ਆਪ ਦੀ ਵਡਿਆਈ, ਉਸਤਤ ਵਡਿਆਈ ਕਰੀ ਜਾਂਦੇ, ਮਹਿਮਾ ਕਰੀ ਜਾ ਰਹੇ ਕਿ ਮੇਰੇ ਜਿੰਨੀ ਕਰਾਮਾਤ ਨਹੀਂ ਕਿਸੇ ਕੋਲ। ਇਸ ਕਰਕੇ ਸਾਨੂੰ ਸਮਝਾ ਰਹੇ ਨੇ ਕਿ ਉੱਥੇ ਕੇਵਲ ਤੇ ਕੇਵਲ ਸੱਚ ਦੀ ਵਡਿਆਈ ਹੁੰਦੀ, ਉਸਤਤ ਹੁੰਦੀ ਹੈ। ਅਜਿਹੀ ਸੰਗਤ ਕਰਨੀ ਅਸੀਂ। ਸਾਨੂੰ ਦੱਸ ਰਿਹਾ ਕਿ ਭਗਤਾਂ ਦੀ ਸੰਗਤ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਨਾ, ਉਹ ਸਾਨੂੰ ਇਸ ਤਨ ਦਾ ਭੇਤ ਸਮਝਾਉਂਦੇ ਆ ਕਿ ਤੁਸੀਂ ਸਵਾਸ ਗਰਾਸ, ਸਵਾਸ ਸਵਾਸ, ਰੋਮ ਰੋਮ ਸਿਮਰਨ ਕਰਨਾ। ਸਾਨੂੰ ਦੱਸਦੇ ਆ, ਕਹਿੰਦੇ ਕਿ ਤੁਸੀਂ ਸਰੀਰ ਦੇ ਤਨ ਕਿਲੇ ਦੇ ਦੇਸ਼ ਦੇ ਰਾਜੇ ਹੋ। ਇਸ ਸਰੀਰ ਵਿੱਚ ਬਹੁਤ ਸਾਰੇ ਜੀਵ ਜਿਹੜੇ ਆ ਵਸਦੇ ਆ। ਜਿਵੇਂ ਤੁਹਾਡੀ ਖੁਰਾਕ ਅੰਮ੍ਰਿਤ ਰਸ ਹੈ, ਉਸੇ ਤਰ੍ਹਾਂ ਉਹਨਾਂ ਜੀਵਾਂ ਦੇ ਮਨ ਦੀ ਖੁਰਾਕ ਵੀ ਅੰਮ੍ਰਿਤ ਰਸ ਹੈ। ਇਸ ਕਰਕੇ ਉਹਨਾਂ ਨੂੰ ਜਿਸ ਚੀਜ਼ ਦੀ ਲੋੜ ਆ, ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਤੁਸੀਂ ਰਾਜੇ ਹੋ। ਜਿਸ ਤਰ੍ਹਾਂ ਇਸ ਲੋਕ ਦੇ ਵਿੱਚ ਜਿਹੋ ਜਿਹੇ ਜੀਵ ਹੁੰਦੇ ਆ ਨਾ, ਜਿਹੀ ਖੁਰਾਕ ਉਹਨਾਂ ਦੇ ਅਕਾਲ ਪੁਰਖ ਵੱਲੋਂ ਨਿਸ਼ਚਿਤ ਕੀਤੀ ਆ। ਸਾਨੂੰ ਸਮਝਾ ਰਹੇ ਆ, ਇੱਕ ਮਾਸ ਆਹਾਰੀ ਇੱਕ ਤ੍ਰਿਣ ਖਾਏ, ਇੱਕ ਨਾ ਛੱਤੀ ਅੰਮ੍ਰਿਤ ਖਾਏ।
ਇੱਕ ਮਿੱਟੀਆਂ ਮੈਂ ਮਿੱਟੀਆ ਖਾਏ, ਇੱਕ ਪੌਣ ਸਮਾਰੀ ਪੌਣ ਸਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਸਾਨੂੰ ਸਮਝਾ ਰਹੇ ਆ ਕਿ ਇੱਥੇ ਸੰਸਾਰ ਦੇ ਵਿੱਚ ਮਹਾਰਾਜ ਨੇ ਜੀਵ ਪੈਦਾ ਕੀਤੇ ਆ, ਉਹਨਾਂ ਦੀ ਖੁਰਾਕ ਜਿਹੜੀ ਅਲੱਗ-ਅਲੱਗ ਆ। ਕਈ ਮਾਸ ਹੀ ਖਾ ਰਹੇ ਆ ਤੇ ਕਈ 36 ਪ੍ਰਕਾਰ ਦੇ ਭੋਜਨ ਛਕਦੇ ਆ, ਕੋਈ ਮਿੱਟੀ ਮਿੱਟੀ ਖਾਈ ਜਾ ਰਹੇ ਆ, ਕਈ ਜੀਵ ਪੌਣ ਦੁਆਰਾ ਜਿਹੜਾ ਜੀਂਦੇ ਆ, ਪੌਣ ਖਾਂਦੇ ਆ, ਤੇ ਕਈ ਜਿਹੜੇ ਜੀਵ ਆ ਉਹ ਨਾਮ ਜਿਹੜਾ ਉਹਨਾਂ ਦਾ ਆਧਾਰ ਆ। ਇਹ ਤਨ ਜਿਹੜਾ ਰੂਪੀ ਦੇਸ਼ ਦਾ ਮਨ ਸਾਡਾ ਰਾਜਾ ਹੈ। ਇਸ ਦੇ ਅੰਦਰ ਵਸਦੇ ਜੀਵਾਂ ਦੇ ਤਨ ਅਤੇ ਮਨ ਦੀ ਖੁਰਾਕ ਦਾ ਖਿਆਲ ਰੱਖਣਾ ਹੈ ਗੁਰਮੁਖੋ। ਜੇਕਰ ਮਨ ਰਾਜਾ ਜੋਗ ਦੀ ਜੁਗਤੀ ਜਾਣਦਾ ਹੋਵੇਗਾ ਨਾ, ਤਾਂ ਹੀ ਉਹਨਾਂ ਜੀਵਾਂ ਤੱਕ ਇਹ ਸਾਰਾ ਰਾਸ਼ਨ ਪਹੁੰਚੇਗਾ। ਪਾਤਸ਼ਾਹ ਸਾਨੂੰ ਸਮਝਾ ਰਹੇ ਆ ਕਿ ਉਹ ਨਿਰੰਕਾਰ ਆਪ ਆ, ਮਨ ਉਸਦਾ ਬੱਚਾ ਆ, ਬੱਚੇ ਨੂੰ ਇਸ ਦੇਸ਼ ਦਾ ਰਾਜਾ ਬਣਾਇਆ। ਇਸ ਮਨ ਬੱਚੇ ਨੂੰ ਦੇਸ਼ ਦੇ ਜੀਵਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ ਪੌਣ ਦਿੱਤੀ ਜਾ ਰਹੀ ਹੈ, ਕਿਉਂਕਿ ਪੌਣ ਦੁਆਰਾ ਸਾਰਾ ਖੇਤ ਚੱਲ ਰਿਹਾ। ਪੌਣ ਦੁਆਰਾ ਹੀ ਸਾਰੇ ਜੀਵ ਤਰ੍ਹਾਂ ਤਰ੍ਹਾਂ ਦੀਆਂ ਖੁਰਾਕਾਂ ਲੈਂਦੇ ਆ। ਮਾਸ ਖਾਣ ਵਾਲੇ ਭਾਵੇਂ ਹੋਣ, ਭਾਵੇਂ ਤ੍ਰਿਣ ਖਾਣ ਵਾਲੇ ਹੋਣ, ਭਾਵੇਂ ਮਿੱਟੀ ਖਾਣ ਵਾਲੇ ਹੋਣ, ਪੌਣ ਮਾਲਕ ਸਾਨੂੰ ਆਪ ਖੁਦ ਦੇ ਰਿਹਾ। ਗੁਰਬਾਣੀ ਦੇ ਵਿੱਚ ਸਾਨੂੰ ਦੱਸ ਰਹੇ ਆ, ਪਵਨ ਕਾ ਵਾਸਾ ਸੁਨ ਨਿਵਾਸਾ ਅਗਲ ਕਲਾ ਤਰ ਸੋਈ। ਉਹ ਮਾਲਕ ਨਿਰੰਕਾਰ ਸਾਨੂੰ ਜਿਹੜਾ ਆ ਪੌਣ ਦੇ ਰਿਹਾ, ਪੌਣ ਵਿੱਚੋਂ ਹੀ ਪਾਣੀ ਦੇ ਰਿਹਾ ਸਾਨੂੰ। ਅਗਨ ਆਕਸੀਜਨ ਪੈਦਾ ਹੁੰਦੀ ਪੌਣ ਵਿੱਚੋਂ। ਇਹ ਪੌਣ ਦਾ ਸਾਰਾ ਸਿਸਟਮ ਹੀ ਚੱਲਦਾ ਹੈ ਗੁਰਮੁਖੋ। ਸਾਨੂੰ ਦੱਸ ਰਹੇ ਆ, ਜੇ ਤੁਹਾਡੇ ਤਨ ਨੂੰ ਆਕਸੀਜਨ, ਪਾਣੀ ਦੀ ਅਗਨ ਦੀ ਲੋੜ ਆ ਨਾ, ਤਾਂ ਤੁਹਾਡੇ ਦੇਸ਼ ਵਿੱਚ ਵਸਦੇ ਜੀਵਾਂ ਨੂੰ ਵੀ ਇਹਦੀ ਲੋੜ ਆ। ਜਿਹੜੇ ਸਾਡੇ ਅੰਦਰ ਜੀਵ ਵਸਦੇ ਨੇ ਉਹਨਾਂ ਨੂੰ ਵੀ ਲੋੜ ਆ ਗੁਰਮੁਖੋ। ਸਾਨੂੰ ਕਹਿੰਦੇ ਆ ਕਿ ਤੁਹਾਡੇ ਦੇਸ਼ ਦੇ ਵਿੱਚ ਜਿੱਥੇ ਜਿਸ ਚੀਜ਼ ਦੀ ਜੀਵਾਂ ਨੂੰ ਲੋੜ ਆ, ਉੱਥੇ ਉੱਥੇ ਉਹ ਸਮਾਨ ਭੇਜੋ। ਉਹਨਾਂ ਜੀਵਾਂ ਦੀ ਦੇਖਭਾਲ ਕਰਨੀ ਆ, ਉਹਨਾਂ ਦੀ ਜੀਵਾਂ ਦੀ ਦੇਖਭਾਲ ਕਰਨੀ ਹੈ ਗੁਰਮੁਖੋ, ਆਪ ਆਪ ਕਰਨੀ, ਉਹ ਤਰੀਕਾ ਸਾਨੂੰ ਭਗਤ ਦੱਸਦੇ ਆ। ਜਦੋਂ ਸਾਨੂੰ ਸਵਾਸ ਆਉਂਦਾ ਹੈ, ਪੌਣ ਮੁਖ ਵਿੱਚ ਪ੍ਰਵੇਸ਼ ਹੁੰਦੀ ਆ, ਤਾਂ ਅੱਗੇ ਇਸ ਦੇ ਤਿੰਨੇ ਹਿੱਸੇ ਕਰ ਦਿੱਤੇ ਜਾਂਦੇ ਆ। ਪੌਣ ਵਿੱਚੋਂ ਪਾਣੀ ਨੂੰ ਅਲੱਗ, ਅਗਨ ਨੂੰ ਅਲੱਗ, ਪੌਣ ਨੂੰ ਅਲੱਗ ਕਰ ਦਿੱਤਾ ਜਾਂਦਾ। ਮੁਖ ਵਿੱਚ ਕੰਠ ਤੇ ਪੌਣ ਦੇ ਵਿੱਚ ਤਿੰਨ ਹਿੱਸਿਆਂ ਵਿੱਚ ਵੰਡੇ ਜਾਣ ਕਰਕੇ ਇਸ ਨੂੰ ਤ੍ਰਿਵੇਣੀ ਦਾ ਨਾਮ ਦਿੱਤਾ, ਜਿਹਨੂੰ ਪੌਣ ਪਾਣੀ ਅਗਨ ਕਿਹਾ ਗਿਆ ਗੁਰਮੁਖੋ। ਸਾਨੂੰ ਬਾਹਰਲੀ ਉਦਾਹਰਨ ਦੇ ਕੇ ਇਹਨਾਂ ਨੂੰ ਗੰਗਾ, ਜਮਨਾ, ਸਰਸਵਤੀ ਵੀ ਕਿਹਾ।
ਜਿਨ੍ਹਾਂ ਨਾੜੀਆਂ ਰਾਹੀਂ ਇਹ ਪੌਣ, ਪਾਣੀ, ਅਗਨ ਦੀ ਸਪਲਾਈ ਹੋ ਰਹੀ ਹੈ। ਈੜਾ, ਪਿੰਗਲਾ, ਸੁਖਨਾ ਵੀ ਕਿਹਾ ਇਹਨਾਂ ਨੂੰ। ਇਸ ਕਰਕੇ ਸਾਨੂੰ ਮਹਾਰਾਜ ਸਮਝਾ ਰਹੇ ਆ ਕਿ ਤੁਸੀਂ ਜਦੋਂ ਪੌਣ ਤੁਹਾਡੇ ਅੰਦਰ ਜਾਂਦੀ ਹੈ, ਉਦੋਂ ਤੁਸੀਂ ਵਾਹਿ ਬੋਲਣਾ, ਸਵਾਸ ਅੰਦਰ ਜਾਂਦਾ। ਜਦੋਂ ਬਾਹਰ ਆਉਂਦਾ ਹੈ, ਉਦੋਂ ਗੁਰੂ ਬੋਲਣਾ ਤੇ ਆਪਣੀ ਆਵਾਜ਼ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਹੈ ਗੁਰਮੁਖੋ। ਆਪਣੀ ਆਵਾਜ਼ ਨੂੰ ਸੁਣਨਾ ਹੈ। ਜਦੋਂ ਆਪਣੀ ਆਵਾਜ਼ ਨੂੰ ਸੁਣਾਂਗੇ, ਧੁਨ ਦੇ ਵਿੱਚ ਧਿਆਨ ਰੱਖਾਂਗੇ, ਪੌਣ ਸਾਡੇ ਅੰਦਰ ਜਾਂਦੀ, ਪੌਣ ਦੁਆਰਾ ਹੀ ਸਾਰਾ ਖੇਲ ਚੱਲ ਰਿਹਾ ਗੁਰਮੁਖੋ। ਜਦੋਂ ਆਪਾਂ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕਰਾਂਗੇ, ਇਹ ਪੌਣ ਦੇ ਵਿੱਚ ਮਿਲ ਕੇ ਸਾਡਾ ਮਨ ਜਿਹੜਾ ਹੈ ਅੰਦਰ ਪ੍ਰਵੇਸ਼ ਹੋਊਗਾ, ਇਹ ਸੁਣ ਦੇ ਵਿੱਚ ਜਾਏਗਾ, ਸੁਣ ਦੇ ਵਿੱਚ ਜਾਏਗਾ, ਉਸੇ ਨਾਮ ਨੂੰ ਸੁਣੇਗਾ, ਨਾਮ ਦੀ ਨੂੰ ਪ੍ਰਾਪਤੀ ਹੋਏਗੀ। ਉੱਥੇ ਲਗਾਤਾਰ ਹੀ ਜਿਹੜੀ ਆ ਨਾਮ ਆ ਅੰਦਰ ਸਾਡੇ ਅੰਦਰ ਚੱਲ ਰਿਹਾ, ਅੰਤਰ ਸ਼ਬਦ ਨਿਰੰਤਰ ਮੁੰਦਰਾ, ਨਿਰੰਤਰ ਲਗਾਤਾਰ ਸਾਡੇ ਅੰਦਰ ਚੱਲ ਰਿਹਾ ਗੁਰਮੁਖੋ, ਸਾਨੂੰ ਸੁਣਾਈ ਦੇਗਾ। ਅੰਤਰ ਸ਼ਬਦ ਨਿਰੰਤਰ ਮੁੰਦਰਾ, ਹਉਮੈ ਖਿੰਤਾ ਦੂਰ ਕਰੀ, ਉਹਨੇ ਸਾਡੀ ਹਉਮੈ ਜਿਹੜੀ ਆ ਉਹ ਦੂਰ ਕਰ ਦੇਣੀ। ਹਉਮੈ ਖਿੰਤਾ ਦੂਰ ਕਰੀ, ਕਾਮ ਕ੍ਰੋਧ ਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ। ਗੁਰਮੁਖੋ, ਜਦੋਂ ਅਸੀਂ ਸਿਮਰਨ ਕਰਾਂਗੇ ਨਾ, ਆਪਣੀ ਆਵਾਜ਼ ਨੂੰ ਧਿਆਨ ਦੇ ਨਾਲ ਸੁਣਾਂਗੇ, ਫਿਰ ਸਾਨੂੰ ਗੁਰਮੁਖੋ ਸਮਝ ਆ ਜਾਏਗੀ, ਉਹ ਸਾਨੂੰ ਭੇਤ ਆ ਜਾਏਗਾ, ਪੌਣ ਦਾ ਸਾਨੂੰ ਗਿਆਨ ਆ ਜਾਏਗਾ, ਉਹ ਨਾਮ ਦਾ, ਸੱਚ ਦਾ, ਬ੍ਰਹਮ ਦਾ ਸਾਨੂੰ ਭੇਤ ਜਿਹੜਾ ਆ ਆ ਜਾਊਗਾ। ਜਦੋਂ ਅਸੀਂ ਸੁਣ ਦੇ ਵਿੱਚ ਸਮਾਧੀ ਲਾ ਕੇ ਬੈਠਾਂਗੇ ਨਾ, ਸੁਨ ਸਮਾਧ ਮੇ ਰਹਿ ਸਮਾਈ, ਮਨ ਮਧੇ ਜਾਣੇ ਜੀ ਕੋਈ, ਜੋ ਬੋਲੇ ਸੋ ਆਪੇ ਹੋਈ। ਉਹ ਸੁਣ ਦੇ ਵਿੱਚ ਜਿਹੜਾ ਮਾਲਕ ਸਮਾਧੀ ਲਾ ਕੇ ਬੈਠਾ ਨਾ, ਉਹਦੇ ਨਾਲ ਫਿਰ ਸਾਡਾ ਮਿਲਾਪ ਹੋ ਜਾਂਦਾ ਹੈ। ਜਦੋਂ ਅਸੀਂ ਆਪਣੀ ਆਵਾਜ਼ ਨੂੰ ਧਿਆਨ ਦੇ ਨਾਲ ਸੁਣਾਂਗੇ। ਆਓ ਗੁਰਮੁਖੋ, ਆਪਾਂ 2 ਮਿੰਟ ਸਿਮਰਨ ਕਰਨਾ ਹੈ, ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖਣਾ ਹੈ, ਨੇਤਰਾਂ ਨੂੰ ਬੰਦ ਰੱਖਣਾ, ਕਿਉਂਕਿ ਨੇਤਰਾਂ ਦੁਆਰਾ ਮਨ ਸਾਡਾ ਜਿਹੜਾ ਬਾਹਰ ਭੱਜਦਾ ਆ। ਆਪਾਂ ਇਸ ਨੂੰ ਜਿਹੜਾ ਆ ਰੋਕਣਾ, ਇਹ ਦਰਵਾਜ਼ਿਆਂ ਨੂੰ ਬੰਦ ਕਰ ਲੈਣਾ। ਮੂੰਦ ਲਈਏ ਦਰਵਾਜ਼ੇ ਤੋ ਬਾਜੀ ਅਲੇ ਅਨਹਦ ਬਾਜੇ। ਜਦੋਂ ਇਹਨਾਂ ਨੇਤਰਾਂ ਨੂੰ, ਇਹਨਾਂ ਦਰਵਾਜ਼ਿਆਂ ਨੂੰ, ਅੱਖਾਂ ਨੂੰ ਬੰਦ ਕਰ ਲਵਾਂਗੇ ਨਾ ਗੁਰਮੁਖੋ, ਆਪਣੀ ਆਵਾਜ਼ ਨੂੰ ਧਿਆਨ ਦੇ ਨਾਲ ਸੁਣਾਂਗੇ, ਫਿਰ ਗੁਰਮੁਖੋ ਜਿਹੜੇ ਆ ਆਵਾਜ਼ੇ ਸਾਡੇ ਅੰਦਰ ਵੱਜਣਗੇ।